ਅੱਜ ਫੜਦਾ ਇਹਨੂੰ, ਇਹਦੇ ਕੋਲ ਲੈਣ ਵਾਲੇ ਪੈਸੇ ਵਿਆਜੀ। ਤੇ ਸੁੱਤਾ ਹੋਣਾ, ਦੁਪਹਿਰ ਕੱਟ ਰਿਹਾ ਹੋਣਾ ਤੇ ਹੁਣ ਇਹਨੂੰ ਮੈਂ ਫੜਦਾ ਰੰਗੇ ਹੱਥੀਂ। ਜਦੋਂ ਆਓ ਉਦੋਂ ਕਹਿੰਦਾ, ਘਰ ਦੇ ਕਹਿ ਦਿੰਦੇ ਆ ਵੀ ਘਰੇ ਹੈ ਨਹੀਂ, ਘਰੇ ਹੈ ਨਹੀਂ। ਚਲੋ। ਉਹ ਕਿਹੜਾ ਆ ਗਿਆ, ਕਿਹੜਾ ਆ ਗਿਆ ਦੁਪਹਿਰੇ ਜਾਨ ਖਾਣ ਨੂੰ? ਮੈਂ ਤੇ ਅੱਗੇ ਨਹੀਂ ਘਰੇ ਟਿਕਦਾ, ਵੇਖਾਂ ਭਲਾ। ਉਹ ਕਿਹੜਾ ਭਾਈ? ਕੌਣ ਆ? ਦੁਪਹਿਰੇ ਨਹੀਂ ਟਿਕਦਾ। ਓ ਮੈਂ ਹੀ ਆ, ਮੈਂ ਹੀ ਆ, ਜਗਤਾਰਾ ਹੀ ਆ। ਆ ਜਾ, ਤੇਰੇ ਕੋਲ ਪੈਸੇ ਲੈਣ ਵਾਲੇ, ਰੋਜ਼ ਨਹੀਂ ਮਿਲਦਾ ਘਰੇ। ਉਹ ਬੋਲਦਾ ਨਹੀਂ ਹੁਣ। ਵੇਖਿਆ, ਸ਼ਹਿ ਨੱਪ ਗਿਆ ਜੇ ਫੇਰ। ਇਹਨੇ ਕਹਿਣਾ ਕੋਈ ਪ੍ਰਾਹੁਣਾ ਆਇਆ, ਇਹਦੀ ਘਰ ਵਾਲੀ ਨੇ ਕਹਿਣਾ। ਚਲੋ, ਆਇਆ ਤਾਂ ਬੜੀ ਤੇਜ਼ੀ ਸੀ, ਪਰ ਕੋਈ ਨਹੀਂ, ਵੇਟ ਕਰ ਲੈਂਦੇ ਇੱਥੇ। ਅਜੇ ਤਾਂ ਧੁੱਪ ਬੜੀ ਆ। ਵਿਆਜੀ ਪੈਸੇ ਵੀ ਨਾ ਕਿਸੇ ਨੂੰ ਦੇਵੇ। ਆਪਣੇ ਪੈਸੇ ਫੇਰੇ ਮਾਰੀ ਜਾਓ, ਮਾਰੀ ਜਾਓ ਇਹਨਾਂ ਦੇ ਘਰ। ਚੱਲ ਮਨਾ, ਚੱਲੀਏ, ਸ਼ਾਮਾਂ ਨੂੰ ਵੇਖ ਲਾਂਗੇ ਇੱਕ ਵਾਰੀ ਫੇਰ। ਲੱਗਦਾ ਚੱਲ ਗਿਆ ਵਾ। ਹੁਣ ਵੇਹਨਾ ਵਾਂ, ਅਰਮਾਨ ਨਾਲ ਸੌਂਗਾ। ਸ਼ਾਮਾਂ ਨੂੰ ਕਹਿਣ ਡਿਆ ਸੀ ਆਉਣਾ ਪੈਸੇ ਲੈਣ, ਉਦੋਂ ਨੂੰ ਆਪਾਂ ਮਿਲਣਾ ਨਹੀਂ। ਮਾਰੀ ਜਾ ਚੱਕਰ, ਤੂੰ ਵੀ ਬੜੀਆਂ ਮੇਰੀਆਂ ਲਿਲਕੜੀਆਂ ਕਢਾਈਆਂ ਸੀ ਵਿਆਜੀ ਪੈਸੇ ਦੇਣ ਲੱਗਿਆਂ। ਲਿਖਾਏ ਸੀ ਸਟਾਮ। ਕੋਈ ਗੱਲ ਨਹੀਂ, ਵੇਖਾਂ ਭਲਾ ਚੱਲ ਗਿਆ ਵਾ। ਚੱਲ ਗਿਆ ਵਾ। ਹੁਣ ਸੌਂਦਾ ਅਰਮਾਨ।